ਰੋਪਿੰਦ ਸਰ ਮੋਰਨ ਆਇਆ ਹੁਣ ਜੀ ਜੁੜੋ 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 ਹਾਂਜੀ ਰੈਡੀ ਜੀ ਚਲੋ ਜੀ ਚਲੋ ਸਰ ਜੁੜੇ ਕੋ ਨਿਹਾਲ ਜੈ ਜੀ ਕਬਾਦ ਸਪੰਚ ਦੇਖਿਆ ਸਰ ਤੋਂ ਮਨਜੀਤ ਸਿੰਘ ਪੰਚ ਮਨਜੀਤ ਨੂੰ ਅੱਛੇ ਆ ਜਾਓ ਇੱਕ ਮਿੰਟ ਰੁਕ ਜਾਈਏ ਇੱਕ ਮਿੰਟ ਜੀ ਕੁੜੀ ਜੀ ਆਇਓ ਆਖੇ ਬੜਾ ਪਿੱਛੇ ਆਜੋ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਖੁੱਲ ਜਾਓ ਸਰ ਖੁੱਲ ਜਾਓ ਬੜਾ ਪਿੱਛੇ ਹੋ ਜਾਓ ਆਓ ਸਰ ਆਜੋ ਮੜਾ ਪਰਦੇ ਨੂੰ ਆਖੇ ਪਰਦੇ ਨੂੰ ਸਲਾਈਓ ਵੀਡੀਓ ਸਾਹ ਨੂੰ ਇੱਧਰ ਕਰ ਦਿਓ ਆਲੀ ਦੇਖ ਕੇ ਸਾਰੇ ਜੋ ਸਾਹਮਣੇ ਜੀ ਇੱਧਰ ਦੇਖੋ ਜੀ ਵਿਵੇnder ਪੰਚਾਇਤ ਇਹ ਵੀ ਸਾਡੇ ਜਿਆਦਾ ਬਹੁਤ ਸੁੱਕੇ ਆ ਮਨ ਸਿੰਘ ਚਲੋ ਹੋਰ ਤੋਂ ਵੀ ਸਾਡੇ ਕੋਲ ਫੌਂਸਤੀ ਆ ਤੇਰਾਤਾ ਤੱਕ ਤੋਂ ਆਪਣੇ ਪਿੰਡਾਂ ਤੇ ਗ੍ਰਾਮਪਾਲਿਕਾ ਵਾਲਾ ਨੋਟ ਗ੍ਰਾਵਡ ਸਰਕਾਰ ਨੇ ਇੱਕ ਹੋਰ ਮੀਲ ਪੱਥਰ ਸਥਾਪਿਤ ਕੀਤਾ ਜਿਹਦੇ ਵਿੱਚ ਇੱਕ ਤਾਂ ਬੀਡੀਪੀਓ ਆਫਿਸ ਦੇ ਵਿੱਚ ਬਹੁਤ ਵੱਡਾ ਇੱਕ ਉੱਪਰ ਬਿਲਡਿੰਗ ਨਵੀਂ ਕੰਸਟਰਕਟ ਹੋਈ ਹੈ ਉਹਦਾ ਉਦਘਾਟਨ ਕੀਤਾ ਗਿਆ ਉਹਦਾ ਅੱਜ ਇਨੌਗੁਰੇਸ਼ਨ ਹੋਈ ਹੈ ਉਹਦੀ ਇਸ ਉਸ ਗੱਲ ਦੀ ਬਹੁਤ-ਬਹੁਤ ਮੁਬਾਰਕਬਾਦ ਸਾਰਿਆਂ ਨੂੰ ਇਹ ਜਿਹੜੀ ਬਿਲਡਿੰਗ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿੰਨੇ ਵੀ ਮਤਲਬ ਕਿ ਇਸ ਮਹਿਕਮੇ ਦੇ ਨਿਰਮਿਤ ਜਾਨੀ ਕਿ ਕੋਈ ਮੀਟਿੰਗਸ ਨੇ ਕੋਈ ਹੋਰ ਚੀਜ਼ਾਂ ਉਹਦੇ ਲਈ ਬਹੁਤ ਵਿਸ਼ੇਸ਼ ਤੌਰ ਤੇ ਕੰਮ ਆਊਗੀ ਤੇ ਦੂਸਰਾ ਉਸ ਤੋਂ ਵੀ ਵੱਡੀ ਗੱਲ ਇੱਕ ਹੋਰ ਹੈ ਕਿ ਅੱਜ ਵੱਖ-ਵੱਖ ਪਿੰਡਾਂ ਨੂੰ 3 ਕਰੋੜ ਰੁਪਏ ਦੇ ਚੈੱਕ ਕਰਾਟ ਦੇ ਰੂਪ ਦੇ ਵਿੱਚ ਬਹੁਤ ਵੱਡੀ ਅਮਾਉਂਟ ਹੈ 3 ਕਰੋੜ ਰੁਪਏ ਦੇ ਚੈੱਕ ਹੈ ਜਿਹੜੇ ਉਹ ਅੱਜ ਅਸੀਂ ਵੰਡਾਂਗੇ ਕਿਉਂਕਿ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਨੇ ਕਿਉਂਕਿ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਔਰ ਮੈਨੂੰ ਇਹ ਦੱਸਦੇ ਹੋਰ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ 90% ਤੋਂ ਉੱਤੇ ਦੀਆਂ ਪੰਚਾਇਤਾਂ ਨੇ ਇਹ ਉਹ ਚੁਣੀਆਂ ਗਈਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਨੂੰ ਪਿਆਰ ਕਰਦਿਆਂ ਨੇ ਉਹ ਪੰਚਾਇਤਾਂ ਚੁਣੀਆਂ ਗਈਆਂ ਨੇ ਔਰ ਜਿਹੜੇ ਜਿਆਦਾਤਰ ਸਰਪੰਚ ਪੰਚ ਚੁਣ ਕੇ ਆਏ ਨੇ ਉਹਨਾਂ ਚ ਜਿਆਦਾਤਰ ਜੇ ਦੇਖਿਆ ਜਾਵੇ ਯੁਵਾ ਵਰਗ ਯੁਵਾ ਵਰਗ ਨੂੰ ਇਸ ਵਾਰ ਏਡਾ-ਵੱਟਾ ਮੌਕਾ ਮਿਲੇ ਆ ਕਿ ਜਿਹੜੇ ਸਰਪੰਚ ਚੁਣ ਕੇ ਆਏ ਨੇ ਕਿਸੇ ਦੀ ਉਮਰ 23 ਸਾਲ 25 ਸਾਲ ਔਰ ਬੜੀ ਇੱਕ ਹਰ ਇੱਕ ਦੀ ਗੱਲ ਹੈ ਕਿ 70% ਟੋਟਲ ਸਰਪੰਚਾਂ ਜੋ ਜਿੱਤ ਕੇ ਆਏ ਨੇ ਉਹਨਾਂ ਦੀ ਉਮਰ 25 ਸਾਲ ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਹੈ ਸੋ ਉਹ ਜਿਹੜੇ ਸਰਪੰਚ ਇਹਨਾਂ ਉਮਰਾਂ ਦੇ ਵਿੱਚ ਜਿੱਤ ਕੇ ਆਏ ਨੇ ਉਹ ਉਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ 'ਚ ਬਹੁਤ ਕਰਨੇ ਨੇ ਸੋ ਅੱਜ ਉਸ ਘੜੀ ਨੂੰ ਹੋਰ ਮਜ਼ਬੂਤ ਕਰਨ ਲਈ ਅੱਜ ਅਸੀਂ ਖੰਨੇ ਦੇ ਵਿੱਚ 3 ਕਰੋੜ ਰੁਪਏ ਦੇ ਜਿਹੜੇ ਚੈੱਕ ਨੇ ਉਹ ਪੰਚਾਇਤਾਂ ਨੂੰ ਫੰਡ ਦੇ ਰੂਪ ਦੇ ਵਿੱਚ ਦੇਣ ਜਾ ਰਹੇ ਹਾਂ ਸੱਚ ਦੀ ਬਿਲਡਿੰਗ ਬਣੀ ਉਹਦੇ ਪਰ ਕਿੰਨਾ ਖਰਚਾ ਉਹ ਤਾਂ ਤੁਹਾਨੂੰ ਅਸੀਂ ਕੰਪਲੀਟ ਦੇ ਦੇਾਂਗੇ ਵੈਸੇ ਤਕਰੀਬਨ ਤਕਰੀਬਨ 20 ਲੱਖ ਰੁਪਏ ਦੇ ਕਰੀਬ ਜਾਨੀ ਕਿ ਉਸ ਬਿਲਡਿੰਗ ਦੇ ਉੱਤੇ ਖਰਚਾ ਆਇਆ ਮਤਸਾ ਜੀ ਤੁਸੀਂ ਖੰਨੇ ਦੇ ਵਿੱਚ 6 ਦਿਨ ਤੋਂ ਥੋੜਾ ਜਿਹੜਾ ਡੰਪ ਲਾ ਰਹੇ ਹੋ ਉਹਦੇ ਬਾਰੇ ਕੀ ਕਹਿਣਾ ਚਾਹਦੇ ਹੋ ਉਹਦੇ ਬਾਰੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਆਉਣ ਵਾਲੇ ਸਮੇਂ 'ਚ ਲੋਕੀ ਯਾਦ ਕਰਨਗੇ ਕਿ ਖੰਨੇ ਦੇ ਵਿੱਚ ਅਸੀਂ ਕਿੱਡੇ ਵੱਡੇ ਕਾਰਜ ਕੀਤੇ ਨੇ ਮੈਂ ਖੰਨੇ ਦਾ ਜੰਮ ਪਾਣਾ ਮੈਂ ਖੰਨੇ ਨੂੰ ਪਿਆਰ ਕਰਦਾ ਹਾਂ ਸੋ ਇਸ ਕਰਕੇ ਖੰਨਾ ਨਾ ਸਿਰਫ ਪੂਰੇ ਪੰਜਾਬ ਦੀ ਪੂਰੇ ਪੰਜਾਬ ਦੇ ਵਿੱਚ ਫਰਸਟ ਪ੍ਰੋਜੈਕਟ ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲਾ ਪ੍ਰੋਜੈਕਟ ਹੈ ਖੰਨਿਆ ਜਿਹਦੇ ਵਿੱਚ ਅਸੀਂ ਜਣੀ ਕਿ ਜਿਹੜਾ ਹੈ ਡੋਰ ਟੂ ਡੋਰ ਜਿਹੜਾ ਗਾਰਬੇਜ ਕਲੈਕਸ਼ਨ ਦਾ ਇਹ ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਇਹਨੂੰ ਚਾਲੂ ਕੀਤਾ ਔਰ ਇਹਦੇ ਚ ਅਸੀਂ ਸੈਗਰੀਗੇਟਡ ਕੂੜਾ ਗਿੱਲਾ ਕੂੜਾ ਸੁੱਕਾ ਕੂੜਾ ਲੱਕ ਲੱਕ ਚੱਕ ਕੇ ਲੈ ਜਾਣਾ ਔਰ ਉਹਨੂੰ ਅਸੀਂ ਫਿਰ ਹੁਣ ਜਿਵੇਂ ਸ਼ਹਿਰ ਚ ਵਕੋ ਵਕ ਕੇ ਇਹਨਾਂ ਨੇ ਡੰਪ ਬਣਾ ਰੱਖੇ ਸੀ ਪੁਰਾਣੇ ਸਮਿਆਂ ਦੇ ਵਿੱਚ ਕਦੇ ਕਿੱਥੇ ਕੂੜੇ ਦਾ ਢੇਰ ਲਾਉਂਦੇ ਸੀ ਕਦੇ ਕਿੱਥੇ ਲਾਉਣ ਦੇ ਸੀ ਹੁਣੋਂ ਕੂੜੇ ਦਾ ਤੁਹਾਨੂੰ ਕਿਤੇ ਕਲਫਾਫਾ ਵੀ ਦੇਖਣ ਨੂੰ ਨਹੀਂ ਮਿਲੂਗਾ ਇਟ ਵਿਲ ਟੇਕ ਅਨਦਰ 3 ਮੰਥਸ 3-4 ਮਹੀਨੇ ਲੱਗ ਜਾਣਗੇ ਪੂਰੀ ਉਰੋ ਸਫਾਈ ਕਰਦੇ ਹੋਏ ਇਹ ਹਜੇ ਇਨੀਸ਼ੀਅਲ ਸਟੇਜ ਤੇ ਸਟਾਰਟਿੰਗ ਹੈ 3 ਮਹੀਨੇ ਦੇ ਵਿੱਚ ਵਿੱਚ ਅੱਜ ਤੋਂ ਖੰਨੇ ਦੇ ਵਿੱਚ ਤੁਹਾਨੂੰ ਲਫਾਫਾ ਕੂੜਾ ਕਰਕਟ ਬਿਲਕੁਲ ਨਹੀਂ ਦਿਖਾਈ ਦੇਊਗਾ ਇਹ ਹੁਣ ਜਿਹੜੀ ਦੂਜੀ ਗੱਲ ਆ ਅਸੀਂ ਮੋਨਿਟਰਿੰਗ ਕਰਾਂਗੇ ਜਿਸ ਬੰਦੇ ਨੂੰ ਐਸਟੀ ਦਾ ਟੈਂਡਰ ਮਿਲੇ ਹੈ ਜੇ ਤੋ ਉਹ ਬੰਦਾ ਇਮਾਨਦਾਰੀ ਦੇ ਨਾਲ ਨਿਸ਼ਠਾ ਦੇ ਨਾਲ ਕੰਮ ਕਰੂਗਾ ਫੇਰ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਸ਼ਵਾਸ਼ਨ ਦੰਦਾ ਖੰਨਾ ਵਸਨੀਆਂ ਨੂੰ ਕਿ ਖੰਨਾ ਸਦਾ ਲਈ ਕੂੜਾ ਮੁਕਤ ਹੋ ਜਾਊਗਾ ਔਰ ਇੱਕ ਲਫਾਫਾ ਵੀ ਉਹਦੇ ਕਦੇ ਕੂੜੇ ਦੇ ਰੂਪ ਚ ਨਹੀਂ ਤੁਹਾਨੂੰ ਲੱਭੂਗਾ ਔਰ ਇਹ ਜਿਹੜਾ ਕੂੜਾ ਆਊਗਾ ਵੇਸਟ ਹੋਊਗਾ ਇਹਨੂੰ ਡੰਪ ਕਰਨ ਦੀ ਜਰੂਰਤ ਨਹੀਂ ਇਹ ਸਿੱਧਾ ਸੈਗਰੀਗੇਸ਼ਨ ਸਾਈਟ ਤੇ ਜਾ ਕੇ ਉੱਥੋਂ ਸੈਗਰੀਗੇਟ ਹੋਊਗਾ ਇਹਦੇ ਚੋਂ ਖਾਦ ਤਿਆਰ ਹੋਊਗੀ ਮੈਨਿਓਰ ਤਿਆਰ ਹੋਊਗੀ ਇਸ ਤੋਂ ਬਾਅਦ ਚੋ ਇਹਦੇ ਚੋ ਬਿਜਲੀ ਤਿਆਰ ਹੋਊਗੀ ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਆਉਣ ਵਾਲੀ ਸਾਡੀ ਜਿਹੜੀ ਹੋਰ ਵੀ ਜਾਨੀ ਕਿ ਇਹਨੂੰ ਦੇਖ ਕੇ ਲੋਕੀ ਉਲਟਾ ਇਹਦੀ ਕਾਪੀ ਕਰਨਗੇ ਹੋਰ ਵੀ ਮਿਊਨਿਸਪਲ ਕਮੇਟੀਆਂ ਨੇ ਕਾਪੀ ਕਰਨਗੀਆਂ ਸੋ ਇਸ ਕੰਮ ਲਈ ਬਹੁਤ ਸਾਨੂੰ ਜੋੜ ਲਾਣਾ ਪਿਆ ਉਦੋਂ ਵਿਸ਼ੇਸ਼ ਤੌਰ ਤੇ ਮੈਨੂੰ ਖੁਦ ਜਾ ਕੇ ਕਈ ਡਿਪਾਰਟਮੈਂਟਾਂ ਦੇ ਵਿੱਚੋਂ ਇਹ ਜਾ ਕੇ ਫਾਈਲਾਂ ਕਲੀਅਰ ਕਰਾ ਕੇ ਲਿਆਣੀਆਂ ਪਈਆਂ ਸੋ ਮੇਰਾ ਸੁਪਨਾ ਸੀ ਕਿ ਮੈਂ ਖੰਨੇ ਨੂੰ ਸਾਫ਼ ਸੁਥਰਾ ਸੋਨਾ ਬਣਾਣਾ ਸੋ ਉਦੋਂ ਲਈ ਮੈਂ ਉਪਰਾਲਾ ਕੀਤਾ ਬਾਕੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਨਾ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਭਰਪੂਰ ਸਹਿਯੋਗ ਇਸ ਨਵਿਕਲੇ ਕੰਮ ਲਈ ਦਿੱਤਾ ਨਵੇਂ ਉਪਰਾਲੇ ਲਈ ਦਿੱਤਾ ਸੋ ਮੈਂ ਇੱਕ ਵਾਰ ਤੋਂ ਤੁਹਾਡੇ ਮਾధ్యਮ ਦੇ ਨਾਲ ਜਿਸ ਕੰਪਨੀ ਨੂੰ ਵੀ ਟੈਂਡਰ ਮਿਲੇ ਇਸ ਕੰਪਨੀ ਨੂੰ ਉਹਨੂੰ ਵੀ ਮੈਂ ਹੋਰ ਇੱਕ ਗੱਲ ਕਹਿਣੀ ਚਾਹਨਾ ਹੈ ਕਿ ਆਸੀ ਬਿਲਕੁਲ ਕੋਈ ਗਜੈਸ਼ ਨਹੀਂ ਛੱਡਣੀ ਤੁਹਾਨੂੰ ਟੈਂਡਰ ਮਿਲੇ ਜੀ ਸਾਹਿਬ ਕੇ ਤੁਹਾਨੂੰ ਬਧਾਈਆਂ ਪਰ ਇਸ ਕੰਮ ਦੇ ਵਿੱਚ ਜੇ ਹੁਣ ਤੁਸੀਂ ਅਵੇਸਲੇ ਹੋਏ ਜੇ ਤੁਸੀਂ ਕੋਈ ਕਮੀ ਪੇਸ਼ੀ ਛੱਡੀ ਤਾਸੀ ਫਰ ਜਿਹੜੀ ਬਣਦੀ ਯੋਗ ਕਾਰਵਾਈ ਹੋਊਗੀ ਉਹ ਵੀ ਕਰਾਂਗੇ ਕਿਉਂਕਿ ਆਸੀ ਹੈ ਜਿਹੜਾ ਪ੍ਰੋਜੈਕਟ ਹੈ ਇਹਨੂੰ 100% ਕਾਮਯਾਬ ਕਰਨਾ ਹੈ ਔਰ ਖੰਡੇ ਨੂੰ ਸਦਾ ਲਈ ਆਸੀ ਕੂੜੇ ਤੋਂ ਮੁਕਤ ਕਰਨਾ ਹੈ ਔਰ ਖੰਡੇ ਨੂੰ ਸਭ ਤੋਂ ਸਾਫ਼ ਸੁਥਰਾ ਬਣਾਉਣਾ ਹੈ ਸਰ ਜਿਹੜਾ ਕੂੜਾ ਹੋਵੇ ਲਿਫਟਿੰਗ ਹੋਵੇ ਘਰਾਂ ਦੇ ਵਿੱਚੋਂ ਚਾਰਜੇਬਲ ਹੋਊਗੀ ਜਾਂ ਫਰੀ ਆਫ ਚ ਬਿਲਕੁਲ ਬਹੁਤ ਨੋਮੀਨਲ ਚਾਰਜੇਬਲ ਹੋਊਗੀ ਚਾਰਜ ਪਹਿਲਾਂ ਵੀ ਲੈਂਦੇ ਨੇ ਉਹ ਦੰਦੇ ਹੀ ਨੇ ਲੋਕ ਚਾਰਜ ਸੋ ਉਹ ਜਿਹੜਾ ਹੈ ਉਹ ਇੱਕ ਮਤਲਬ ਥਰੂ ਪ੍ਰੋਸੈਸ ਬਣਾਤਾ ਉਹਦਾ ਵੀ ਤਾ ਜੋ ਹੁਣ ਕੋਈ ਪਹਿਲਾਂ ਕੋਈ ਅਲੱਗ ਹੁੰਦਾ ਸੀ ਕੋਈ ਅਲੱਗ ਹੁੰਦਾ ਸੀ ਹੁਣ ਇਹ ਦੀ ਜਣੀ ਕਿ ਜਿਹੜੀ ਇੱਕ ਚਾਰਜਸ ਹੋਣਗੇ ਉਹ ਫਿਕਸਡ ਤੇ ਬੜੇ ਨੋਮੀਨਲ ਚਾਰਜਸ ਹੋਣਗੇ ਔਰ ਉਹ ਚਾਰਜਸ ਦੇਣ ਤੋਂ ਬਾਅਦ ਜੋ ਤੁਹਾਡੀ ਸਰਦਰਦੀ ਆ ਜਿਹੜੀ ਉਹ ਸਦਾ ਲਈ ਖਤਮ ਹੋ ਜੂਗੀ ਵੀ ਸਾਡੇ ਘਰਾਂ ਚੋਂ ਹੁਣ ਕੂੜਾ ਜਿਹੜਾ ਵਿਵਸਥਾ ਹੈ ਸ਼ਹਿਰ ਵੀ ਤੁਹਾਨੂੰ ਸਾਫ਼-ਸੁਥਰਾ ਮਿਲੂਗਾ ਚੌਕ ਵੀ ਸਾਫ਼-ਸੁਥਰੇ ਮਿਲਣਗੇ ਵਾਤਾਵਰਨ ਵੀ ਸਾਫ਼-ਸੁਥਰਾ ਮਿਲੂਗਾ ਸਾਡੇ ਜਿਹੜੇ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਕਰਨੇ ਆਇਆ ਕਰਨਗੇ ਉਹ ਵੀ ਕਹਾ ਕਰਨਗੇ ਕਿ ਖੰਨਾ ਤੁਸੀਂ ਬਹੁਤ ਸਾਫ਼-ਸੁਥਰਾ ਤੇ ਸੋਹਣਾ ਬਣਾ ਦਿੱਤਾ ਸਰਾਂ ਨੇ ਚਾਂਦੀ